ਮੈਨੂੰ ਤਕਰੀਬਨ ਪਿਛਲੇ 24 ਸਾਲ ਤੇ ਰਾਜਨੀਤੀ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਜਦੋਂ ਤੋਂ 2-2.5 ਸਾਲ ਆਮ ਆਦਮੀ ਸਰਕਾਰ ਬਣੀ, ਉਦੋਂ ਤੋਂ ਸਾਨੂੰ ਪਤਾ ਲੱਗਿਆ ਕਿ ਗੈਂਗਸਟਰ ਵੀ ਕੋਈ ਚੀਜ਼ ਹੁੰਦੇ ਆ। ਗੈਂਗਸਟਰਾਂ ਦੇ ਨਾਮਾਂ ਨੂੰ ਬੜ੍ਹਾਵਾ ਦੇਣ ਵਾਲੀ ਇਹ ਆਮ ਆਦਮੀ ਦੀ ਸਰਕਾਰ ਬਣੀ। ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠ ਕੇ, ਇੱਕ ਕਮਰੇ ਦੇ ਵਿੱਚ ਬੈਠ ਕੇ ਜ਼ਿੰਮੇਵਾਰੀ ਲਵੇ, ਇੰਟਰਵਿਊ ਦੇਵੇ, ਤਾਂ ਸਰਕਾਰ ਜਾਂ ਪੰਜਾਬ ਪੁਲਿਸ ਜਾਂ ਦੇਸ਼ ਦੀ ਪੁਲਿਸ ਕਿੱਥੇ ਸੁੱਤੀ ਪਈ ਹੈ? ਜੇ ਥਾਣਿਆਂ ਦੇ ਵਿੱਚ ਪੁਲਿਸ ਮੁਲਾਜ਼ਮ ਜਾਂ ਹੋਰ ਕੋਈ ਬੰਦਾ ਸੇਫ ਨਹੀਂ, ਤਾਂ ਅੱਜ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਸੇਫ ਹੋਊਗਾ। ਕਾਂਗਰਸ ਦੀ ਸਰਕਾਰ ਦੇ ਟਾਈਮ ਦੀਆਂ ਖਬਰਾਂ ਕੱਢੋ, ਨੈੱਟ ਤੇ ਪਾਈਆਂ ਹੋਈਆਂ 20-20 ਸਾਲ ਦੀਆਂ ਪੁਰਾਣੀਆਂ ਖਬਰਾਂ ਦੇਖ ਲਓ। ਅੱਜ ਤੱਕ ਕਾਂਗਰਸ ਦੀ ਸਰਕਾਰ ਚਾਹੇ ਅਕਾਲੀ ਭਾਜਪਾ ਦੀ ਸਰਕਾਰ ਰਹੀ ਹੈ, ਲੇਕਿਨ ਇਸ ਤਰੀਕੇ ਦੀ ਗੁੰਡਾਗਰਦੀ ਨਹੀਂ ਹੋਈ ਕਿ ਦਿਨ ਦਿਹਾੜੇ ਕਤਲ ਕੀਤੇ ਜਾਵੇ, ਹੈਂਡ ਗ੍ਰਨੇਡ ਸਿੱਟੇ ਜਾਵੇ, ਮੁਲਾਜ਼ਮਾਂ ਨੂੰ ਗੋਲੀਆਂ ਨਾਲ ਮਾਰਿਆ ਜਾਵੇ, ਸ਼ਰੇਆਮ ਜ਼ਿੰਮੇਵਾਰੀਆਂ ਲਈ ਜਾਣ ਔਰ ਸੀਆਈਏ ਸਟਾਫ ਦੇ ਵਿੱਚ ਇੰਟਰਵਿਊ ਦਵਾਈਆਂ ਜਾਣ ਵੱਡੇ ਵੱਡੇ ਗੈਂਗਸਟਰਾਂ ਦੀਆਂ। ਇਸ ਤਰ੍ਹਾਂ ਦੀਆਂ ਹਰਕਤਾਂ ਜੇ ਕਿਸੇ ਸਰਕਾਰ 'ਚ ਹੋਈਆਂ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸਿੱਧਾ ਚੈਲੰਜ, ਮੈਨੂੰ ਦਿਖਾਇਆ ਜਾਵੇ ਤਾਂ ਅਸੀਂ ਮੰਨੀਏ। ਦੇਖੋ, ਮੈਨੂੰ ਤਕਰੀਬਨ ਪਿਛਲੇ 24 ਸਾਲ ਤੇ ਰਾਜਨੀਤੀ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਜਦੋਂ ਤੋਂ 2-2.5 ਸਾਲ ਆਮ ਆਦਮੀ ਸਰਕਾਰ ਬਣੀ, ਉਦੋਂ ਤੋਂ ਸਾਨੂੰ ਪਤਾ ਲੱਗਿਆ ਕਿ ਗੈਂਗਸਟਰ ਵੀ ਕੋਈ ਚੀਜ਼ ਹੁੰਦੇ ਆ। ਗੈਂਗਸਟਰਾਂ ਦੇ ਨਾਮਾਂ ਨੂੰ ਬੜ੍ਹਾਵਾ ਦੇਣ ਵਾਲੀ ਇਹ ਆਮ ਆਦਮੀ ਦੀ ਸਰਕਾਰ ਬਣੀ। ਕਤਲੇਆਮ, ਦਿਨ ਦਿਹਾੜੇ ਲੁੱਟਾਂ ਖੋਹਾਂ, ਫਿਰੌਤੀਆਂ, ਦੁਕਾਨਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਜਾਇਜ਼ ਪੁੱਤ ਮਾਰਨੇ ਔਰ ਜ਼ਿੰਮੇਵਾਰੀਆਂ ਲੈਣੀਆਂ ਜੇਲ੍ਹਾਂ ਦੇ ਵਿੱਚ ਬੈਠ ਕੇ। ਮੈਂ ਪੁੱਛਣਾ ਚਾਹੁੰਦਾ ਸਰਕਾਰਾਂ ਨੂੰ ਕਿ ਤੁਸੀਂ ਕਿੱਥੇ ਸੁੱਤੇ ਪਏ ਐ? ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠ ਕੇ, ਇੱਕ ਕਮਰੇ ਦੇ ਵਿੱਚ ਬੈਠ ਕੇ ਜ਼ਿੰਮੇਵਾਰੀ ਲਵੇ, ਇੰਟਰਵਿਊ ਦੇਵੇ, ਤਾਂ ਸਰਕਾਰ ਜਾਂ ਪੰਜਾਬ ਪੁਲਿਸ ਜਾਂ ਦੇਸ਼ ਦੀ ਪੁਲਿਸ ਕਿੱਥੇ ਸੁੱਤੀ ਪਈ ਹੈ? ਜੇ ਗੱਲ ਕਰੀਏ, ਪਿਛਲੇ 1 ਮਹੀਨੇ ਦੇ ਵਿੱਚ ਪੰਜ ਹੈਂਡ ਗ੍ਰਨੇਡ ਜਿਹੜੇ ਚੌਂਕੀਆਂ ਥਾਣਿਆਂ ਦੇ ਵਿੱਚ ਗੇਰ ਕੇ ਫੋੜੇ ਗਏ ਆ।
ਜਿਹਦੀ ਕਿ ਪੁਸ਼ਟੀ ਆਰਮੀ ਨੇ ਉੱਥੇ ਜਾ ਕੇ ਬਕਾਇਦਾ ਤੌਰ ਤੇ ਕੀਤੀ। ਪੰਜਾਬ ਪੁਲਿਸ ਵੱਲੋਂ ਜੋ ਕਿਹਾ ਗਿਆ ਕਿ ਟਾਇਰ ਫਟ ਗਿਆ, ਲੇਕਿਨ ਆਰਮੀ ਨੇ ਉੱਥੇ ਜਾ ਕੇ ਬਕਾਇਦਾ ਤੌਰ ਤੇ ਪੁਸ਼ਟੀ ਕਰੀ। ਜੇ ਥਾਣਿਆਂ ਦੇ ਵਿੱਚ ਪੁਲਿਸ ਮੁਲਾਜ਼ਮ ਜਾਂ ਹੋਰ ਕੋਈ ਬੰਦਾ ਸੇਫ ਨਹੀਂ, ਤਾਂ ਅੱਜ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਸੇਫ ਹੋਊਗਾ। ਸੋ ਇਸੇ ਤਰੀਕੇ ਨਾਲ ਪੰਜਾਬ ਦੇ ਤਮਾਮ ਲੋਕ ਅੱਜ ਫੋਰਨ ਕੰਟਰੀ ਦੇ ਵਿੱਚ ਜਾ ਰਹੇ ਹੈ, ਉੱਥੇ ਜਾ ਕੇ ਦਿਹਾੜੀ ਕਰ ਰਹੇ ਹੈ, ਕਿਉਂਕਿ ਜਦੋਂ ਉਹਨਾਂ ਨੂੰ ਪੁੱਛੀਦਾ, ਉਹ ਕਹਿੰਦੇ ਹੈ ਵੀ ਸਾਡੀ ਇੱਥੇ ਜਾਨ ਤਾਂ ਸੇਫ ਹੈ, ਪੰਜਾਬ ਦੇ ਵਿੱਚ ਦਿਹਾੜੀ ਕਰਨੇ ਤੇ ਬਾਅਦ ਵੀ ਸਾਡੀ ਜਿਹੜੀ ਜਾਨ ਉਹ ਸੇਫ ਨਹੀਂ ਹੈ। ਇਸ ਤਰੀਕੇ ਨਾਲ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਮੰਗ ਕਰਦਾ, ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬ ਨੂੰ ਮੰਗ ਕਰਦਾ ਕਿ ਤੁਸੀਂ ਚੁਕੰਨੇ ਹੋ। ਜਿਸ ਬੰਦੇ ਨੂੰ ਥੋੜਾ ਬਹੁਤਾ ਕੋਈ ਖਤਰਾ ਹੈ ਜਾਂ ਕੋਈ ਇਸ ਤਰ੍ਹਾਂ ਦਾ ਮਾਹੌਲ ਖਰਾਬ ਹੁੰਦਾ ਹੈ, ਤੁਸੀਂ ਉੱਥੇ ਜ਼ਰੂਰ ਚੁਕੰਨੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਉਹਦਾ, ਜਦੋਂ ਉਹ ਬੰਦਾ ਮਰ ਜਾਂਦਾ ਹੈ, ਆਪਣੇ ਪਰਿਵਾਰ ਨੂੰ ਛੱਡ ਜਾਂਦਾ ਹੈ, ਔਰ ਇੱਕ ਬੰਦਾ, ਛੋਟਾ ਜਿਹਾ ਆਦਮੀ, ਜਿਹੜਾ ਕਿ ਅਮਲੀ ਕਿਸਮ ਦਾ ਆਦਮੀ, ਜਿਹੜਾ ਕਿ ਨਸ਼ੇ ਦਾ ਆਦੀ ਹੁੰਦਾ ਹੈ, ਉਹ ਜ਼ਿੰਮੇਵਾਰੀ ਲੈ ਲੈਂਦਾ ਹੈ, ਉਹਨੂੰ ਤੁਸੀਂ ਚੱਕ ਕੇ ਜੇਲ੍ਹ 'ਚ ਕਰ ਦਿੰਦੇ ਆ। ਲੇਕਿਨ ਇੱਥੋਂ ਇੱਕ ਜਿਹੜਾ ਜਵਾਨ ਪੁੱਤ, ਜਵਾਨ ਬਾਪ, ਕਿਸੇ ਦਾ ਭਾਈ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦਾ। ਇਸ ਲਈ ਪੰਜਾਬ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ, ਡੀਜੀਪੀ ਸਾਹਿਬ ਨੂੰ ਚੁਕੰਨੇ ਹੋਣ ਦੀ ਲੋੜ ਹੈ, ਨਾ ਕਿ ਆਪਾਂ ਬੈਠ ਕੇ ਹੱਥ ਪਰ ਹੱਥ ਰੱਖ ਕੇ ਬੈਠੇ ਰਹੀਏ। ਇਸ ਤਰ੍ਹਾਂ ਦੇ ਜਿਹੜੇ ਹੈਂਡ ਗ੍ਰਨੇਡ ਸਿੱਟਣ ਵਾਲੇ ਲੋਕਾਂ ਨੂੰ ਚੰਗੇ ਤਰੀਕੇ ਨਾਲ ਨੱਥ ਪਾਈ ਜਾਵੇ ਔਰ ਨੱਥ ਪਾਉਣ ਤੋਂ ਬਾਅਦ ਜਿਹੜੇ ਹੈਂਡ ਗ੍ਰਨੇਡ ਨੂੰ ਸਿੱਟਦੇ ਆ ਜਾਂ ਇਹਨਾਂ ਦੇ ਪਿੱਛੇ ਇਹਨਾਂ ਦੇ ਵੱਡੇ ਸਰਗਨੇ ਆ, ਚਾਹੇ ਉਹ ਕਿਸੇ ਵੀ ਕੰਟਰੀ 'ਚ ਹੋਣ, ਉਹਨਾਂ ਨੂੰ ਲਿਆਉਣ ਦੀ ਜਿਹੜੀ ਤੁਹਾਨੂੰ ਜ਼ਰੂਰਤ ਹੈ। ਹੁਣ ਗੱਲ ਕਰੀਏ ਆ ਪਿੱਛੇ ਜੇ ਅਰਸ਼ ਡੱਲਾ, ਜੋ ਕਿ ਕੈਨੇਡਾ ਦੇ ਵਿੱਚ ਗੋਲੀ ਕਾਂਡ ਦੇ ਵਿੱਚ ਜੇਲ੍ਹ 'ਚ ਰਿਹਾ। ਇੱਥੇ ਹੁਣ ਤੱਕ ਕਹੀ ਜਾਂਦੇ ਆ ਕਿ ਅਸੀਂ ਉਹਨਾਂ ਨੂੰ ਲੋਕੇਸ਼ਨਾਂ ਟਰੇਸ ਕਰਦੇ ਆਂ। ਮੈਂ ਪੁੱਛਣਾ ਚਾਹੁੰਦਾ, ਜਿਹੜਾ ਜੇਲ੍ਹ 'ਚ ਚਲੇ ਗਿਆ, ਜ਼ਮਾਨਤ ਤੇ ਆ ਗਿਆ, ਉਹਦੀ ਲੋਕੇਸ਼ਨ ਟਰੇਸ ਹੁਣ ਕਿੱਥੇ ਰਹਿ ਗਈ ਕਰਨੇ ਦੀ? ਸੋ ਲੋੜ ਹੈ ਤੁਹਾਨੂੰ, ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਮਿਲ ਕੇ ਇਸ ਤਰ੍ਹਾਂ ਦੇ ਬੰਦਿਆਂ ਨੂੰ ਪੰਜਾਬ ਲਿਆਇਆ ਜਾਵੇ, ਉਹਨਾਂ ਨੂੰ ਵੀ ਉਹਨਾਂ ਦੇ ਸਿੱਧੇ ਰਸਤੇ ਤੇ ਤੋਰਿਆ ਜਾਵੇ। ਮੈਂ ਇਹ ਨਹੀਂ ਕਹਿੰਦਾ ਕਿ ਉਹ ਵੀ ਕਿਸੇ ਦੇ ਪੁੱਤ ਨਹੀਂ ਹੈ, ਉਹ ਵੀ ਕਿਸੇ ਦੇ ਪੁੱਤ ਹੈ। ਉਹਨਾਂ ਨੂੰ ਸਹੀ ਰਸਤੇ ਪਰ ਲਿਆਣਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਨਾ ਕਿ ਅਸੀਂ ਉਹਨਾਂ ਤੇ ਜ਼ਿੰਮੇਵਾਰੀਆਂ ਦਵਾ ਕੇ ਉਹਨਾਂ ਪਰ ਪਰਚੇ ਦੇ ਦਈਏ, ਹੋਰ ਬਦਨਾਮ ਕਰ ਦਈਏ, ਲੋਕਾਂ ਦੇ ਦਿਲਾਂ ਦੇ ਵਿੱਚ ਦਹਿਸ਼ਤ ਪਾ ਦਈਏ। ਆਮ ਆਦਮੀ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਤੁਹਾਡੇ ਰਾਹੀਂ ਔਰ ਤੁਹਾਨੂੰ ਵੀ ਪੁੱਛਣਾ ਚਾਹੁੰਦਾ ਹਾਂ, ਤੁਹਾਨੂੰ ਵੀ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ, ਮੀਡੀਆ ਦੇ ਵਿੱਚ ਲੰਬਾ ਸਮਾਂ ਹੋ ਗਿਆ, ਤੁਸੀਂ ਕਾਂਗਰਸ ਦੀ ਸਰਕਾਰ ਦੇ ਟਾਈਮ ਦੀਆਂ ਖਬਰਾਂ ਕੱਢੋ, ਨੈੱਟ ਤੇ ਪਾਈਆਂ ਹੋਈਆਂ 20-20 ਸਾਲ ਦੀਆਂ ਪੁਰਾਣੀਆਂ ਖਬਰਾਂ ਦੇਖ ਲਓ।
ਅੱਜ ਤੱਕ ਕਾਂਗਰਸ ਦੀ ਸਰਕਾਰ ਚਾਹੇ ਅਕਾਲੀ ਭਾਜਪਾ ਦੀ ਸਰਕਾਰ ਰਹੀ ਹੈ, ਲੇਕਿਨ ਇਸ ਤਰੀਕੇ ਦੀ ਗੁੰਡਾਗਰਦੀ ਨਹੀਂ ਹੋਈ ਕਿ ਦਿਨ ਦਿਹਾੜੇ ਕਤਲ ਕੀਤੇ ਜਾਵੇ, ਹੈਂਡ ਗ੍ਰਨੇਡ ਸਿੱਟੇ ਜਾਵੇ, ਮੁਲਾਜ਼ਮਾਂ ਨੂੰ ਗੋਲੀਆਂ ਨਾਲ ਮਾਰਿਆ ਜਾਵੇ, ਸ਼ਰੇਆਮ ਜ਼ਿੰਮੇਵਾਰੀਆਂ ਲਈ ਜਾਣ ਔਰ ਸੀਆਈਏ ਸਟਾਫ ਦੇ ਵਿੱਚ ਇੰਟਰਵਿਊ ਦਵਾਈਆਂ ਜਾਣ ਵੱਡੇ ਵੱਡੇ ਗੈਂਗਸਟਰਾਂ ਦੀਆਂ। ਇਸ ਤਰ੍ਹਾਂ ਦੀਆਂ ਹਰਕਤਾਂ ਜੇ ਕਿਸੇ ਸਰਕਾਰ 'ਚ ਹੋਈਆਂ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸਿੱਧਾ ਚੈਲੰਜ, ਮੈਨੂੰ ਦਿਖਾਇਆ ਜਾਵੇ ਤਾਂ ਅਸੀਂ ਮੰਨੀਏ। ਸਸਪੈਂਡ ਕੀਤਾ, ਮੈਂ ਇਹ ਨਹੀਂ ਕਹਿੰਦਾ ਸਸਪੈਂਡ ਕੀਤਾ, ਲੇਕਿਨ ਗੁਨਾਹ ਤਾਂ ਹੋਇਆ ਸਾਡੇ ਪੰਜਾਬ 'ਚ, ਗੁਨਾਹ ਤਾਂ ਹੋਇਆ ਨਾ ਇੰਟਰਵਿਊ ਦਵਾਉਣ ਦੇ ਵਿੱਚ। ਅਸੀਂ ਤਾਂ ਨਹੀਂ ਦਵਾਈ ਇੰਟਰਵਿਊ, ਸਾਨੂੰ ਤਾਂ ਨੇੜੇ ਨਹੀਂ ਜਾਣ ਦਿੱਤਾ, ਮੱਖੀ ਨਹੀਂ ਨੇੜੇ ਜਾ ਸਕਦੀ ਸੀ। ਜੇ ਇੰਟਰਵਿਊ ਹੋਈ ਹੈ, ਕਿਸੇ ਦੀ ਸਹਿਮਤੀ ਨਾਲ ਹੋਈ ਹੈ, ਸੋ ਜਿਹਦੀ ਸਹਿਮਤੀ ਨਾਲ ਹੋਈ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।